ਇਹ ਹਰਜੋਤ ਬੈਂਸ ਨੂੰ ਅੱਜ ਮੈਂ ਇੱਕੋ ਗੱਲ ਕਹੀ ਹੈ ਇੱਥੋਂ ਵਾਰ-ਵਾਰ ਤੁਹਾਡੇ ਆਉਣ ਤੋਂ ਪਹਿਲਾਂ ਵੀ, ਵੀ ਜਿਵੇਂ ਇਹ ਕਹਿੰਦਾ ਵੀ ਮੇਰੇ ਹੱਥ 'ਚ ਨਹੀਂ, ਮੈਂ ਇਹਨੂੰ ਕਹਿੰਦੀ ਆ ਵੀ ਆਪਣੇ ਆਫੀਸ਼ੀਅਲ ਟਵਿੱਟਰ ਤੇ ਆ ਕੇ ਇਹ ਗੱਲ ਦਾ ਐਲਾਨ ਕਰ ਦੇਵੇ ਕਿ ਜਿਹੜਾ ਪੰਦਰਾਂ ਸਤੰਬਰ ਦੋ ਹਜ਼ਾਰ ਬਾਈ ਨੂੰ ਮੈਂ ਐਲਾਨ ਕੀਤਾ ਸੀ ਵੀ ਮੈਂ ਕੰਪਿਊਟਰ ਅਧਿਆਪਕਾਂ ਨੂੰ ਛੇਵਾਂ ਪੇ ਕਮਿਸ਼ਨ ਤੇ ਸੀ ਐਸ ਆਰ ਰੂਲ ਲਾਗੂ ਕਰੂੰਗਾ, ਉਹ ਮੇਰੇ ਤੋਂ ਜਬਰੀ ਮਾਰੀ ਗਈ ਗਲਤੀ 'ਚ, ਤੇ ਮੈਂ ਮਾਫੀ ਮੰਗਦਾ ਇਹਨਾਂ ਭੈਣਾਂ ਤੋਂ। ਇਹ ਭੈਣਾਂ ਅੱਜ ਹੁਣੇ ਉੱਠ ਕੇ ਇੱਥੇ ਤੁਰ ਜਾਣਗੀਆਂ, ਸਾਡੇ ਤੋਂ ਮਾਫੀ ਮੰਗ ਲਵੇ ਉਹ ਵੀ ਮੇਰੇ ਤੋਂ ਗਲਤੀ ਹੋ ਗਈ, ਮੇਰੇ ਹੱਥ ਵੱਸ ਕੁਝ ਹੈ ਨਹੀਂ ਸੀ, ਐਲਾਨ ਮੈਂ ਐਵੇਂ ਹੀ ਕਰ ਬੈਠਿਆ। ਇਹ ਸਿੱਖਿਆ ਮੰਤਰੀ ਸੁਣ ਲਵੇ ਇਸ ਗੱਲ ਨੂੰ, ਇਹ ਐਲਾਨ ਇਹਨੂੰ ਕਰਨਾ ਪੈਣਾ, ਜਾਂ ਤਾਂ ਸਾਨੂੰ ਉਹ ਲਾਭ ਦੇ ਦੇਵੇ ਜਿਹੜਾ ਤੋਹਫਾ ਇਹਨੇ ਸਾਨੂੰ ਦਿਖਾਇਆ ਸੀ, ਜਾਂ ਤਾਂ ਉਹ ਤੋਹਫਾ ਦੇ ਦੇਵੇ ਜਾਂ ਫਿਰ ਮਾਫੀ ਮੰਗ ਲਵੇ ਮੇਰੇ ਤੋਂ ਗਲਤੀ ਹੋ ਗਈ, ਅਸੀਂ ਇਹਨੂੰ ਮਾਫ ਕਰਨ ਲਈ ਤਿਆਰ ਹਾਂ। ਇਹ ਜਿਹੜੀ ਭੰਡਾਂ ਦੀ ਸਰਕਾਰ ਹੈ, ਇਹ ਤਿੰਨ ਸਾਲ ਪਹਿਲਾਂ ਜਦੋਂ ਆਈ ਨਹੀਂ ਸੀ, ਸਾਡੇ ਧਰਨਿਆਂ 'ਚ ਆ ਕੇ ਬੈਠਦੇ ਸੀ, ਸਾਡੇ ਨੋਟੀਫਿਕੇਸ਼ਨ ਦੇਖਦੇ ਸੀ, ਸਾਡੇ ਅਪਾਇੰਟਮੈਂਟ ਲੈਟਰ ਦੇਖਦੇ ਸੀ, ਕਹਿੰਦੇ ਸੀ ਜੇ ਅਸੀਂ ਸਰਕਾਰ 'ਚ ਆ ਗਏ ਪੰਜਾਂ ਮਿੰਟਾਂ ਦਾ ਕੰਮ ਆ, ਤੁਹਾਨੂੰ ਤਾਂ ਗਵਰਨਰ ਨੇ ਸਾਰਾ ਕੁਝ ਲਿਖ ਕੇ ਦਿੱਤਾ ਹੋਇਆ। ਇਹਨਾਂ ਦੀ ਵਰਡਿੰਗ ਸੀ ਕਿ ਪੰਜ ਮਿੰਟ ਦਾ ਕੰਮ ਹੈ, ਤੁਹਾਨੂੰ ਤਾਂ ਸਭ ਕੁਝ ਗਵਰਨਰ ਨੇ ਹੱਥੀਂ ਲਿਖ ਕੇ ਦਿੱਤਾ, ਆਪਣੇ ਸਾਈਨ ਕਰਕੇ ਦਿੱਤੇ ਹੋਏ ਨੇ। ਪਰ ਇਹ ਇਹ ਉਹ ਸਰਕਾਰ ਹੈ ਜਿਹੜੀ ਕਹਿੰਦੀ ਸੀ ਪੰਜ ਮਿੰਟ ਦਾ ਕੰਮ, ਅੱਜ ਤਿੰਨ ਸਾਲ ਹੋ ਗਏ ਪੰਜ ਮਿੰਟ ਦਾ ਕੰਮ ਨਹੀਂ ਕਰ ਸਕੀ। ਇੱਕ ਸੌ ਵੀਹ ਦਿਨਾਂ ਤੋਂ ਸਾਡੇ ਸਾਥੀ ਭੁੱਖ ਹੜਤਾਲ ਤੇ ਸੰਗਰੂਰ 'ਚ ਬੈਠੇ ਨੇ, ਇਸ ਸਰਕਾਰ ਦਾ ਇੱਕ ਵੀ ਨੁਮਾਇੰਦਾ ਨਹੀਂ ਆਇਆ। ਅਸੀਂ ਦੋ ਘੰਟੇ ਦੀ ਰੈਲੀ ਕਰਦੇ ਸੀ ਵੋਟਾਂ ਤੋਂ ਪਹਿਲਾਂ, ਇਹ ਚੌਂਕੜੀਆਂ ਮਾਰ ਕੇ ਸਾਡੇ ਵਿੱਚ ਬਹਿ ਜਾਂਦੇ ਸੀ ਆ ਕੇ। ਇਹਨਾਂ ਨੇ ਸਾਨੂੰ ਝੂਠੇ ਸਬਜ਼ ਬਾਗ ਦਿਖਾਏ, ਸਾਡੇ ਤੋਂ ਵੋਟਾਂ ਬਟੋਰੀਆਂ, ਸਾਡੇ I T cell ਦਾ ਫਾਇਦਾ ਲਿਆ। ਅਸੀਂ ਜਾਣੇ ਅਣਜਾਣੇ ਇਹਨਾਂ ਦਾ ਪ੍ਰਚਾਰ ਕਰ ਬੈਠੇ, ਅੱਜ ਅਸੀਂ ਭੁਗਤ ਰਹੇ ਹਾਂ ਇਹਨਾਂ ਨੂੰ ਪਾਈਆਂ ਹੋਈਆਂ ਵੋਟਾਂ ਦਾ ਨਤੀਜਾ, ਅਸੀਂ ਇੱਥੇ ਬੈਠੇ ਭੁਗਤ ਰਹੇ ਹਾਂ। ਇਹ ਝੂਠੇ ਇਨਕਲਾਬੀਆਂ ਦੀ ਸਰਕਾਰ ਜਿਹੜੀ ਸਾਨੂੰ ਕਹਿੰਦੀ ਸੀ ਤੁਹਾਨੂੰ ਆਉਂਦੇ ਹੀ ਸਿੱਖਿਆ ਵਿਭਾਗ 'ਚ ਮਰਜ ਕਰਾਂਗੇ, ਇਹ ਸਾਨੂੰ ਸੁਪਨੇ ਦਿਖਾ ਕੇ ਹੁਣ ਮੂੰਹ ਲੁਕਾਉਂਦੇ ਫਿਰਦੇ ਨੇ। ਇੱਕ ਸੌ ਵੀਹ ਦਿਨਾਂ ਤੋਂ ਸਾਡੇ ਸਾਥੀ ਉੱਥੇ ਬੈਠੇ ਨੇ, ਇਹਦਾ ਇੱਕ ਵੀ ਨੁਮਾਇੰਦਾ, ਇਹਦਾ ਇੱਕ ਵੀ ਐਮ ਐਲ ਏ, ਇਹਦੇ ਜਿਹੜੇ ਹੁਣ ਖਾਸ ਬਣ ਚੁੱਕੇ ਐਮ ਐਲ ਏ ਨੇ, ਸਾਡੇ ਧਰਨੇ ਤੇ ਅੱਜ ਤੱਕ ਨਹੀਂ ਪਹੁੰਚੇ। ਇੱਕ ਸੌ ਵੀਹ ਦਿਨਾਂ ਦੇ ਵਿੱਚ ਜਿਹੜੀ ਮੀਟਿੰਗ ਦਿੰਦੇ ਨੇ ਉਹ ਤੋਂ ਮੁੱਕਰ ਜਾਂਦੇ ਨੇ, ਜਿਹੜੀ ਮੀਟਿੰਗ ਦਿੰਦੇ ਨੇ ਉਹ ਤੋਂ ਮੁੱਕਰ ਜਾਂਦੇ ਨੇ। ਅੱਕ ਕੇ ਸਾਡੇ ਸਾਥੀ ਬਾਈ ਦਸੰਬਰ ਤੋਂ ਮਰਨ ਵਰਤ ਤੇ ਬੈਠੇ ਨੇ, ਬਾਰਾਂ ਦਿਨ ਹੋ ਗਏ ਸਾਡੇ ਵੀਰ ਨੂੰ ਮਰਨ ਵਰਤ ਤੇ ਬੈਠੇ ਨੂੰ, ਉਹਨੂੰ ਮਾਈਨਰ ਅਟੈਕ ਵੀ ਆ ਚੁੱਕਿਆ, ਉਹ ਹਜੇ ਵੀ ਆਪਣਾ ਮਰਨ ਵਰਤ ਛੱਡਣ ਲਈ ਤਿਆਰ ਨਹੀਂ ਹੈ, ਉਹ ਜਾਰੀ ਹੈ। ਅਸੀਂ ਵੀ ਇਸੇ ਤਰ੍ਹਾਂ ਜੰਗ ਜਾਰੀ ਰੱਖਣੀ ਹੈ ਜਦ ਤੱਕ ਇਹਨਾਂ ਦੇ ਗੋਡਣੀਆਂ ਨਹੀਂ ਖੁਲਵਾ ਦਿੰਦੇ ਅਸੀਂ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ,
ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹਰਜੋਤ ਸਿੰਘ ਬੈਂਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਐਵੇਂ ਭਰਮ ਹੈ ਸਾਡਾ ਹਾਕਮਾਂ ਨੂੰ, ਐਵੇਂ ਭਰਮ ਹੈ ਸਾਡਿਆਂ ਹਾਕਮਾਂ ਨੂੰ, ਅਸੀਂ ਹੋਵਾਂਗੇ ਦੋ ਜਾਂ ਚਾਰ ਲੋਕੋ। ਐਵੇਂ ਭਰਮ ਹੈ ਸਾਡੇ ਹਾਕਮਾਂ ਨੂੰ, ਅਸੀਂ ਹੋਵਾਂਗੇ ਦੋ ਜਾਂ ਚਾਰ ਲੋਕੋ। ਓਏ ਅਸੀਂ ਵੱਡਿਆਂ ਟੁੱਕਿਆਂ ਮੁੱਕਦੇ ਨਹੀਂ, ਬੜੀ ਲੰਬੀ ਹੈ ਸਾਡੀ ਕਤਾਰ ਲੋਕੋ, ਬੜੀ ਲੰਬੀ ਹੈ ਸਾਡੀ ਕਤਾਰ ਲੋਕੋ। ਇਹ ਕਾਲਖ ਦੇ ਵਣਜਾਰਿਓ, ਚਾਨਣ ਕਦੀ ਹਰਿਆ ਨਹੀਂ। ਇਹ ਕਾਲਖ ਦੇ ਵਣਜਾਰਿਓ, ਚਾਨਣ ਕਦੇ ਹਰਿਆ ਨਹੀਂ। ਇਹ ਕਿਰਨਾਂ ਦੇ ਕਾਤਲੋ, ਸੂਰਜ ਕਦੇ ਮਰਿਆ ਨਹੀਂ। ਇਹ ਕਿਰਨਾਂ ਦੇ ਕਾਤਲੋ, ਸੂਰਜ ਕਦੇ ਮਰਿਆ ਨਹੀਂ। ਸਾਡੇ ਸਾਰੇ ਭਰਾ ਭੈਣਾਂ ਸੂਰਜਾਂ ਵਾਂਗੂ ਚਮਕਦੇ ਨੇ। ਸਾਡੀਆਂ ਭੈਣਾਂ ਅੱਜ ਦੀ ਲੜਾਈ ਵਿੱਚ ਸਭ ਤੋਂ ਅੱਗੇ ਨੇ। ਅੱਜ ਇਹਨਾਂ ਨੂੰ ਲੱਗਦਾ ਸੀ ਨਾ ਵੀ ਅਸੀਂ ਇਹਨਾਂ ਦਾ ਬੈਰੀਕੇਡ ਦੋ ਜਗ੍ਹਾ ਲਾ ਕੇ ਤੇ ਅਸੀਂ ਕੋਠੀ ਤੱਕ ਇਹਨਾਂ ਨੂੰ ਪਹੁੰਚਣ ਨਹੀਂ ਦੇਣਾ। ਅੱਜ ਸਾਡੀ ਜਿੱਤ ਆ, ਅਸੀਂ ਕੋਠੀ ਤੱਕ ਪਹੁੰਚੇ, ਪਿੱਟ ਸਿਆਪਾ ਕੀਤਾ, ਨਾਅਰੇਬਾਜ਼ੀ ਕੀਤੀ, ਰੱਜ ਕੇ ਜਲੂਸ ਕੱਢਿਆ ਇਸ ਸਰਕਾਰ ਦਾ ਹੀ।
ਪੰਜਾਬ ਸਰਕਾਰ
ਮੁਰਦਾਬਾਦ, ਮੁਰਦਾਬਾਦ।
ਏਕਾ ਜ਼ਿੰਦਾਬਾਦ,
ਸਾਨੂੰ ਪਤਾ ਸੀ, ਸਾਨੂੰ ਵੀ ਪਤਾ ਸੀ ਵੀ ਇਹ ਹਰਜੋਤ ਬੈਂਸ ਜੀ ਇੱਥੇ ਹੈਗੇ ਨਹੀਂ ਆ, ਪਰ ਅਸੀਂ ਸਿਰਫ ਇਹਨਾਂ ਦਾ ਪਿੱਟ ਸਿਆਪਾ ਕਰਨ ਆਏ ਸੀ।
ਮੁਰਦਾਬਾਦ।
ਇਹਨਾਂ ਦੇ ਪਿੰਡ ਵਾਲਿਆਂ ਨੂੰ ਇਹ ਦੱਸਣਾ ਸੀ ਵੀ ਜਿਹੜਾ ਬੰਦਾ ਤੁਸੀਂ ਵੀ ਚੁਣ ਲਿਆ, ਉਹ ਬੰਦੇ ਦੀ ਔਕਾਤ ਆ ਆ ਕਿ ਵਾਅਦੇ ਕਰਕੇ ਮੁੱਕਰ ਜਾਂਦਾ ਉਹ ਬੰਦਾ, ਆਪਣੇ ਟਵਿੱਟਰ ਹੈਂਡਲ ਤੇ ਪਾ ਕੇ ਕਿ ਮੈਂ ਕੰਪਿਊਟਰ ਅਧਿਆਪਕਾਂ ਨੂੰ ਛੇਵਾਂ ਪੇ ਕਮਿਸ਼ਨ ਦਊਂਗਾ ਤੇ ਮੁੱਕਰ ਜਾਂਦਾ ਆ, ਮੀਟਿੰਗ ਦੇ ਕੇ ਮੁੱਕਰ ਜਾਂਦਾ। ਅੱਜ ਉਹਨੂੰ ਪਤਾ ਸੀ ਕਿੰਨੇ ਦਿਨ ਹੋ ਗਏ ਰੈਲੀ ਅਨਾਉਂਸ ਹੋਈ ਨੂੰ, ਭੱਜ ਗਿਆ ਸਵੇਰੇ ਸਵੇਰੇ। ਕਿਉਂ? ਉਹਦਾ ਫਰਜ਼ ਬਣਦਾ ਸੀ ਵੀ ਇੱਥੇ ਰਹਿੰਦਾ ਤੇ ਸਾਡੇ ਨਾਲ ਗੱਲ ਕਰਦਾ, ਸਾਨੂੰ ਮਿਲਦਾ। ਇਸ ਕਰਕੇ ਸਾਥੀਓ, ਸਾਡੇ ਉੱਥੇ ਦੋ ਸਤਾਰੇ, ਇੱਕ ਜੌਨੀ ਸਿੰਗਲਾ ਜੀ ਜਿਨ੍ਹਾਂ ਦਾ ਬਾਈ ਦਸੰਬਰ ਤੋਂ ਮਰਨ ਵਰਤ ਚੱਲ ਰਿਹਾ ਸੀ, ਉਹਨਾਂ ਨੂੰ ਜਬਰੀ ਪ੍ਰਸ਼ਾਸਨ ਨੇ ਚੁੱਕ ਕੇ ਰਜਿੰਦਰਾ ਹਸਪੀਟਲ ਐਡਮਿਟ ਕਰਵਾ ਦਿੱਤਾ। ਉਹ ਸਮਝ ਲਓ ਹਸਪੀਟਲ ਨਹੀਂ, ਉਹ ਹਿਰਾਸਤ 'ਚ ਰੱਖਿਆ ਹੋਇਆ ਉਹਨਾਂ ਨੂੰ। ਇਹ ਅਸੀਂ ਜਿਹੜੀ ਇਹਨਾਂ ਦੀ ਨਾਕਾਮੀ ਆ, ਇਹਨੂੰ ਕਦੀ ਬਰਦਾਸ਼ਤ ਨਹੀਂ ਕਰਾਂਗੇ। ਉਹ ਸਾਥੀ ਦੇ ਨਾਲ ਆ ਅਸੀਂ, ਅਸੀਂ ਸਾਰੇ ਨਾਲ ਆ, ਸਾਡੇ ਪਰਿਵਾਰ ਨਾਲ ਆ, ਪੰਜਾਬ ਦੀ ਸਾਰੀ ਜਨਤਾ ਨਾਲ ਆ, ਸਾਰੀਆਂ ਜਥੇਬੰਦੀਆਂ ਨਾਲ ਆ। ਹੁਣ ਸਾਡਾ ਦੂਜਾ ਸਾਥੀ ਰਣਜੀਤ ਸਿੰਘ ਜੀ ਉੱਥੇ ਮਰਨ ਵਰਤ ਤੇ ਆ। ਸਾਡੇ ਸਾਥੀ ਦਾ ਰਜਿੰਦਰਾ ਹਸਪੀਟਲ ਵਿੱਚ ਵੀ ਮਰਨ ਵਰਤ ਚੱਲ ਰਿਹਾ ਤੇ ਜਿਹੜਾ ਰਣਜੀਤ ਸਿੰਘ ਆ ਉਹ ਸੰਗਰੂਰ ਮੋਰਚੇ ਵਿੱਚ ਡਟਿਆ ਆ। ਬਸ ਸਾਰੇ ਜਾਣਿਆਂ ਨੂੰ ਇਹੀ ਅਪੀਲ ਆ ਕਿ ਹੁਣ ਇਹਨਾਂ ਸਰਕਾਰਾਂ ਨੂੰ ਮਰਜ਼ੀ ਕਰਨ ਨਹੀਂ ਦੇਣੀ। ਹੁਣ ਇਹਨਾਂ ਦੀ ਅੱਜ ਸਿਰਫ ਗੇਟ ਅੱਗੇ ਬੈਠੇ ਆ ਨਾ, ਅਗਲੀ ਵਾਰ ਇਹਨਾਂ ਨੂੰ ਦੱਸਾਂਗੇ ਵੀ ਇਹ ਤੋਂ ਗਾਂਹ ਅਸੀਂ ਕਿੱਥੇ ਜਾਂਦੇ ਆ। ਇਸ ਕਰਕੇ ਥੱਕਣਾ ਨਹੀਂ, ਹਾਰਨਾ ਨਹੀਂ, ਆਪਣੇ ਹੱਕ ਲੈ ਕੇ ਮੁੜਾਂਗੇ ਘਰਾਂ ਨੂੰ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।